ਦੇਖੋ, ਨਸ਼ਾ ਮੈਂ ਤਾਂ ਕਹਿੰਦਾ ਜੀ ਕਿ ਜੇ ਇਹ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਿਲਕੁਲ ਹੀ ਪਰਿਵਾਰਾਂ ਨੂੰ ਹੀ ਖਤਮ ਕਰ ਦਿੰਦੀ ਹੈ, ਔਰ ਇਹ ਸਾਡੀ ਸਾਰੇ ਪੰਜਾਬੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮਿਲ ਕੇ ਇਸ ਮੁਹਿੰਮ ਲਈ ਕੰਮ ਕਰੀਏ ਕਿ ਪੰਜਾਬ ਨਸ਼ਾ ਮੁਕਤ ਬਣਾਈਏ। ਦੇਖੋ, ਕਿਸੇ ਦਾ ਘਰ ਤੋੜਨਾ ਜਾਂ ਕਿਸੇ ਦੇ ਉਹਦੇ, ਮੈਂ ਤਾਂ ਹਰ ਚੀਜ਼ ਦੇ ਹੱਕ 'ਚ ਨਹੀਂ ਹੈਗਾ ਕਿ ਵੀ ਕਿਸੇ ਦਾ ਘਰ ਤੋੜਿਆ ਜਾਵੇ। ਜਿਹੜੀ ਚੀਜ਼ ਬਣੀ ਹੋਈ ਹੈ, ਕਿਸੇ ਨੂੰ ਛੱਤ ਮਿਲ ਗਈ ਹੈ, ਚਾਹੇ ਉਹ ਕਿਸੇ ਤਰੀਕੇ ਮਿਲੀ ਆ, I don't know ਉਹਨੇ ਕਿਸ ਤਰ੍ਹਾਂ ਪੈਸੇ ਕਮਾ ਕੇ ਬਣਾਈ ਹੈ, ਬਟ ਉਹ ਜੇ ਕਿਸੇ ਗਰੀਬ ਦਾ ਘਰ ਹੈਗਾ।
ਜੇ ਕਿਸੇ ਨੇ ਆਪਣੇ ਪਿੰਡ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਾ ਵਿਰੁੱਧ, ਉਹਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਹੈ, ਚਾਹੇ ਉਹ ਵਿਰੋਧੀ ਧਿਰ ਹੋਣ ਜਾਂ ਸੱਤਾ ਧਿਰ ਹੋਵੇ। ਇਸ ਨੂੰ ਲੈ ਕੇ ਅਗਲੇ ਇਹਦੇ ਵਿੱਚ ਵਿੱਢੇ ਗਏ ਪ੍ਰੋਗਰਾਮ ਜਿਹੜੇ ਹੈਗੇ ਉਹ ਕਿਸ ਤਰ੍ਹਾਂ ਰਹਿਣਗੇ?
ਦੇਖੋ, ਨਸ਼ਾ ਮੈਂ ਤਾਂ ਕਹਿੰਦਾ ਜੀ ਕਿ ਜੇ ਇਹ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਿਲਕੁਲ ਹੀ ਪਰਿਵਾਰਾਂ ਨੂੰ ਹੀ ਖਤਮ ਕਰ ਦਿੰਦੀ ਹੈ, ਔਰ ਇਹ ਸਾਡੀ ਸਾਰੇ ਪੰਜਾਬੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮਿਲ ਕੇ ਇਸ ਮੁਹਿੰਮ ਲਈ ਕੰਮ ਕਰੀਏ ਕਿ ਪੰਜਾਬ ਨਸ਼ਾ ਮੁਕਤ ਬਣਾਈਏ। ਔਰ ਮੈਂ ਚਾਹਾਂਗਾ ਸਾਰੇ ਸਪੋਰਟਸਮੈਨ ਵੀ ਨਾਲ ਜੁੜਨ, ਪੋਲੀਟੀਸ਼ੀਅਨਸ ਤਾਂ ਖੈਰ ਜੋ ਜੋ ਇਸ ਮੁਹਿੰਮ ਦੇ ਲਈ ਕੰਮ ਕਰ ਰਹੇ ਹੈ, ਬਹੁਤ ਵਧੀਆ। ਔਰ ਮੈਂ ਤਾਂ ਚਾਹਾਂਗਾ ਕਿ ਸਾਰੇ ਅਗਰ ਮਿਲ ਕੇ ਕੰਮ ਕਰਾਂਗੇ ਤਾਂ ਇਹ ਕੰਮ ਜਲਦੀ ਸਿਰੇ ਲੱਗੇਗਾ। ਪਰ ਨੌਜਵਾਨਾਂ ਨੂੰ ਬੇਨਤੀ ਹੈ ਕਿ ਜੇ ਜਾਨ ਹੈ ਤਾਂ ਜਹਾਨ ਹੈ, ਇਸ ਲਈ ਨਸ਼ਾ ਤਾਂ ਹਰ ਦਿਨ ਤੁਹਾਨੂੰ ਖਤਮ ਕਰ ਰਿਹਾ, ਔਰ ਉਹ ਤੁਹਾਡੇ ਨਾਲ ਕਿੰਨੀਆਂ ਜ਼ਿੰਦਗੀਆਂ ਹੋਰ ਖਤਮ ਹੋ ਰਹੀਆਂ, ਪਰਿਵਾਰ ਬਹੁਤ ਜ਼ਿਆਦਾ ਤੁਹਾਡੇ ਉੱਤੇ ਡਿਪੈਂਡੈਂਟ ਹੈ। ਅਤੇ ਇਸ ਲਈ ਅਗਰ ਪੰਜਾਬ ਨਸ਼ਾ ਮੁਕਤ ਹੋਏਗਾ ਤਾਂ ਹੀ ਪੰਜਾਬ ਦੇ ਦੁਬਾਰਾ ਉਹ ਸੁਨਹਿਰੀ ਦਿਨ ਆਉਣਗੇ। ਔਰ ਜੇ ਸਾਡਾ ਯੂਥ ਉਸੇ ਵਿੱਚ ਹੀ ਲੱਗਿਆ ਰਹੇਗਾ ਤਾਂ ਫਿਰ ਨਸ਼ਾ ਸਾਨੂੰ ਉਹ ਮੁਕਾਮ 'ਤੇ ਪਹੁੰਚਣ ਨਹੀਂ ਦੇਗਾ ਜਿੱਥੇ ਪੰਜਾਬੀ ਪਹੁੰਚ ਸਕਦੇ ਨੇ। ਔਰ ਪੰਜਾਬੀਆਂ ਦੇ ਵਿੱਚ ਬਹੁਤ ਹੁਨਰ ਹੈ, ਹਰ ਸਪੋਰਟਸ ਖੇਡ ਸਕਦੇ ਨੇ, ਤਕੜੇ ਹੈ ਜੀਨਸ। ਅਤੇ ਮੈਨੂੰ ਲੱਗਦਾ ਕਿ ਇਹ ਬਹੁਤ ਇੰਪੋਰਟੈਂਟ ਮੁੱਦਾ ਜਿਹਦੇ ਉੱਤੇ ਕੰਮ ਹੋਣਾ ਬਹੁਤ ਜ਼ਰੂਰੀ ਹੈ, ਔਰ ਸਹੀ ਡਾਇਰੈਕਸ਼ਨ ਦੇ ਵਿੱਚ ਅਗਰ ਕੰਮ ਕਰਾਂਗੇ, ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਸਾਰੇ, ਤਾਂ ਇਸ ਚੀਜ਼ ਨੂੰ ਖਤਮ ਕੀਤਾ ਜਾ ਸਕਦਾ।
ਜਿਹੜਾ ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਨਾਲ ਤੁਸੀਂ ਦੇਖ ਰਹੇ ਹੋ? ਬਿਲਕੁਲ ਸਹੀ ਢੰਗ ਨਾਲ ਸਰਕਾਰ ਇਹ ਜਿਹੜਾ ਬੁਲਡੋਜ਼ਰ ਚੱਲ ਰਿਹਾ?
ਪੀਲਾ ਪੰਜਾ, ਦੇਖੋ, ਮੇਰੇ ਖਿਆਲ ਨਾਲ ਤਾਂ ਇੱਕ ਇਹ ਹੋਣਾ ਚਾਹੀਦਾ ਕਿ ਨਸ਼ਾ ਜਿਹੜੇ ਵੇਚ ਰਹੇ ਆ ਉਹਨਾਂ ਨੂੰ ਫੜਨਾ ਚਾਹੀਦਾ, ਅਤੇ ਜੇ ਕੋਈ ਨਸ਼ਾ ਵੇਚ ਰਿਹਾ ਜਾਂ ਕਰ ਰਿਹਾ, ਉਹਨਾਂ ਦੇ ਉੱਤੇ ਤਾਂ ਤੁਸੀਂ ਜੋ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਹੈ, ਔਰ ਨਾਲ ਹੀ ਉਹਨਾਂ ਨੂੰ ਸਿਖਾਉਣਾ ਚਾਹੀਦਾ ਕਿ ਇਹ ਤੁਹਾਡੇ ਲਈ ਕਿੱਦਾਂ ਖਰਾਬ ਆ। ਬਾਕੀ ਕਿਸੇ ਦਾ
ਨਹੀਂ, ਕਿਤੇ ਨਾ ਕਿਤੇ ਜਿਹੜਾ ਨਸ਼ਾ ਵੇਚ ਕੇ ਲੋਕੀ ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੇ ਇਲੀਗਲ ਪ੍ਰਾਪਰਟੀਆਂ ਬਣਾ ਲਈਆਂ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਦੇਖੋ, ਕਿਸੇ ਦਾ ਘਰ ਤੋੜਨਾ ਜਾਂ ਕਿਸੇ ਦੇ ਉਹਦੇ, ਮੈਂ ਤਾਂ ਹਰ ਚੀਜ਼ ਦੇ ਹੱਕ 'ਚ ਨਹੀਂ ਹੈਗਾ ਕਿ ਬਈ ਕਿਸੇ ਦਾ ਘਰ ਤੋੜਿਆ ਜਾਵੇ। ਜਿਹੜੀ ਚੀਜ਼ ਬਣੀ ਹੋਈ ਹੈ, ਕਿਸੇ ਨੂੰ ਛੱਤ ਮਿਲ ਗਈ ਹੈ, ਚਾਹੇ ਉਹ ਕਿਸੇ ਤਰੀਕੇ ਮਿਲੀ ਆ, I don't know ਉਹਨੇ ਕਿਸ ਤਰ੍ਹਾਂ ਪੈਸੇ ਕਮਾ ਕੇ ਬਣਾਈ ਹੈ, ਬਟ ਉਹ ਜੇ ਕਿਸੇ ਗਰੀਬ ਦਾ ਘਰ ਹੈਗਾ।
ਨਹੀਂ, ਜੇ ਕਿਸੇ ਨੇ ਆਪਣੇ ਪਿੰਡ ਦੀ ਸ਼ਾਮਲਾਟ ਹੀ ਦੱਬ ਲਈ?
ਨਹੀਂ, ਸ਼ਾਮਲਾਟ ਦੱਬ ਲਈ ਜੇ ਸਰਕਾਰ ਦੀ ਜਗ੍ਹਾ ਹੈਗੀ, ਸਰਕਾਰ ਦਾ ਉਹ ਹੱਕ ਬਣਦਾ ਕਿ ਸਰਕਾਰ ਉਹ ਜਗ੍ਹਾ ਵਾਪਸ ਲੈ ਲਵੇ।
ਮੈਂ ਉਸੇ ਪਾਸੇ ਹੀ ਆ ਰਿਹਾ ਸੀਗਾ।
ਜੀ ਜੀ, ਪਰ ਜੇ ਕਿਸੇ ਦੀ ਮੈਂ ਕਹਾਂ ਕਿ ਛੱਤ ਆਪਾਂ ਤੋੜ ਦਈਏ ਜਿਹਦੇ ਥੱਲੇ ਜੀਅ 7, 8, 10 ਰਹਿੰਦੇ ਹੋਣ, ਅਤੇ ਉਹ ਤਾਂ ਮੈਨੂੰ ਲੱਗਦਾ ਕਿ ਠੀਕ ਨਹੀਂ ਹੈ। ਮੈਨੂੰ ਲੱਗਦਾ ਕਿ ਉਹਦੇ ਲਈ ਹੋਰ ਬੈਟਰ ਕੰਮ ਹੋ ਸਕਦੇ ਨੇ। ਉੱਥੇ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਚਲੋ ਉਹ ਜਿਹੜੇ ਜੀਅ ਨੇ ਘਰ ਬਣਾ ਲਿਆ, ਉੱਥੇ ਉਹਨਾਂ ਨੂੰ ਰਹਿਣ ਦਿਓ।
ਨਹੀਂ, ਉਹ ਮੈਂ ਉਹ ਗੱਲ ਕਰ ਰਿਹਾ, ਸਰਕਾਰੀ ਜਗ੍ਹਾ ਦੱਬ ਕੇ ਜੇ ਉਹ ਘਰ ਬਣਾ ਲੈਣ।
ਪਲੱਸ ਸਰਕਾਰੀ ਜਗ੍ਹਾ ਦੱਬ ਕੇ ਤਾਂ ਦੇਖੋ ਕੋਈ ਵੀ ਨਹੀਂ ਬਣਾ ਸਕਦਾ, ਔਰ ਜੇ ਕਿਸੇ ਨੇ ਬਣਾਈਆਂ, ਜੇ ਕਿਸੇ ਨੇ ਬਣਾਈ ਅਤੇ ਜੇ ਕਿਸੇ ਨੇ ਬਣਾਈਆਂ ਆ ਤਾਂ ਉਹ ਸਰਕਾਰ ਦਾ ਹੱਕ ਹੈਗਾ, ਉਹ ਸਰਕਾਰ ਵਾਪਿਸ ਕਦੀ ਵੀ ਲੈ ਸਕਦੀ ਹੈ, ਜੋ ਵੀ ਲੈ ਵੀ ਰਹੀ ਹੈ।
ਬੜਾ ਨਜ਼ਰ ਆਈਆਂ ਹੋਈਆਂ, ਉਹੀ ਢਾਈਆਂ ਗਈਆਂ।